ਗੋਲਡਨ ਗੇਟ ਦੀਆਂ
ਦੇਖੀ ਦੇਖੀ ਦੇਖੀ
ਬੱਸ ਮੁਲਾਜ਼ਮਾਂ ਵੱਲੋਂ PRTC
ਭਾਜੀ ਸਾਡੇ ਹੋ ਭਾਜੀ ਸਾਡੇ।
ਬੱਸ ਦੇ ਵਿੱਚ ਉਹ ਬੈਠੇ ਹੋਏ ਨੇ ਤਾਂ ਬੱਸ ਨੂੰ ਜਿਹੜਾ
ਬਹਿ ਕੇ ਗੱਲਬਾਤ ਕੀਤੀ ਜਾਵੇ।
ਇਹ ਕੰਮ ਲਾ ਰਹੇ ਹੋ ਥੱਲੇ ਚੁੱਕੋ ਸਾਨੂੰ।
ਗੇਟ ਦੀਆਂ ਨੇ ਜਿੱਥੇ ਗੋਲਡਨ ਗੇਟ ਜਿਹੜਾ ਆ ਉਹ
ਇਹਨਾਂ ਕਹਿੰਦੇ ਧਰਨਾ ਪ੍ਰਦਰਸ਼ਨ ਕੀਤਾ ਜਿਹੜਾ, ਕੀ ਕਾਰਨ?
ਮੇਰਾ ਨਾਮ ਸਰ ਬਲਜੀਤ ਸਿੰਘ ਹੈ, ਮੈਂ ਸੂਬਾ ਕੈਸ਼ੀਅਰ ਹਾਂ ਪੱਚੀ ਬਟਾ ਗਿਆਰਾਂ। ਅੱਜ ਜਿਹੜਾ ਧਰਨਾ ਪ੍ਰਦਰਸ਼ਨ ਕੀਤਾ ਜਾਂਦਾ ਵਾ, ਇਹ ਸਰਕਾਰ ਦੀ ਨਾਕਾਮੀ ਕਰਕੇ ਕੀਤਾ ਜਾ ਰਿਹਾ, ਕਿਉਂਕਿ ਸਾਡੇ ਮਹਿਕਮੇ ਦੇ ਵਿੱਚ ਜਿਹੜੀਆਂ ਪਿਛਲੀਆਂ ਸਰਕਾਰਾਂ ਨੇ, ਬੇਸ਼ੱਕ ਇਹ ਬੱਸਾਂ ਜਿਹੜੀਆਂ ਪਾਉਂਦੀਆਂ ਸੀ, ਇਹ ਕਰਜ਼ੇ ਤੇ ਲੈ ਕੇ ਪਾਉਂਦੀਆਂ ਸੀ ਪਾਈ, ਨਾ ਤੇ ਰੋਡਵੇਜ਼ ਚ ਪਾਈ ਆ, ਨਾ PRTC ਚ ਪਾਈ। ਉਲਟਾ ਕੀ ਆ ਵੀ ਹੁਣ ਇਹ ਕਿਲੋਮੀਟਰ ਸਕੀਮ ਬੱਸਾਂ ਜਿਹੜੀਆਂ ਵਾ, ਜਿਨ੍ਹਾਂ ਨੂੰ ਨਾਂ ਦੇ ਕੇ ਪ੍ਰਾਈਵੇਟੇਸ਼ਨ ਬੱਸਾਂ ਜਿਹੜੀਆਂ ਪਾਉਣ ਜਾ ਰਹੀ ਆ, ਸਰਕਾਰੀ ਟੈਂਡਰ ਦੇ ਉੱਤੇ, ਸਰਕਾਰੀ ਜਿਹੜਾ ਪਰਮਿਟ ਵਾ, ਉਹਦੇ ਉੱਤੇ ਪ੍ਰਾਈਵੇਟ ਬੱਸਾਂ ਜਿਹੜੀਆਂ ਚਲਾਉਣੀਆਂ ਚਾਹੁੰਦੀਆਂ। ਪਹਿਲਾਂ ਇਹਨਾਂ ਨੇ ਪਾਲਿਸੀ ਦੇ ਵਿੱਚ ਵਾਧ ਘਾਟ ਕੀਤੀ ਹੈ ਸਰਕਾਰ ਨੇ। ਪਹਿਲਾਂ ਸਾਡੀ ਰੇਸ਼ੋ ਸੀ ਕਿ ਸੱਠ ਪਰਸੈਂਟ ਰੋਡਵੇਜ਼ ਹੁੰਦੀ ਸੀ ਤੇ ਚਾਲੀ ਪਰਸੈਂਟ ਪ੍ਰਾਈਵੇਟ ਹੁੰਦੀ, ਪਰ ਇਹ ਸਰਕਾਰ ਨੇ ਫਿਫਟੀ ਫਿਫਟੀ ਕਰ ਦਿੱਤੀ, ਦਸ ਪਰਸੈਂਟ ਦਾ ਉੱਤੇ ਲਾਸ ਕੀਤਾ। ਹੁਣ ਇਹ ਕੀ ਕਰ ਰਹੇ ਆ ਵੀ ਪ੍ਰਾਈਵੇਟ ਪਲੇਅਰਾਂ ਨੂੰ ਲਿਆ ਕੇ ਤੇ ਸਾਡੇ ਰੋਡਵੇਜ਼ ਚ ਵਾੜਦੇ ਆ, ਜਿਹਦਾ ਸਿੱਧਾ ਸਿੱਧਾ ਨੁਕਸਾਨ ਆ ਵੀ ਪਬਲਿਕ ਦੀ ਜਿਹੜੀ ਪ੍ਰਾਪਰਟੀ ਆ, ਉਹ ਦਿਨ ਬ ਦਿਨ ਜਿਹੜੀ ਆ ਮਹਿਕਮੇ 'ਚ ਖਤਮ ਹੋਣ ਡਈ ਆ। ਉਹ ਜਥੇਬੰਦੀ ਉਹਦਾ ਵਿਰੋਧ ਕਰਦੀ ਆ ਕਿ ਜਿਹੜੀਆਂ ਬੱਸਾਂ ਪਾਉਣੀਆਂ, ਉਹ ਮਹਿਕਮੇ ਦੀਆਂ ਪਾਈਆਂ ਜਾਣ। ਅੱਜ ਸਾਡਾ ਜਿਹੜਾ ਇੱਥੇ ਗੋਲਡਨ ਗੇਟ ਦੇ ਉੱਤੇ ਪੰਜਾਬ ਦੇ ਪੰਜਾਂ ਥਾਵਾਂ ਦੇ ਉੱਤੇ ਜਿਹੜਾ ਪ੍ਰੋਟੈਸਟ ਚੱਲਣ ਡਿਆ, ਅੰਮ੍ਰਿਤਸਰ ਗੋਲਡਨ ਗੇਟ ਤੇ, ਜਲੰਧਰ ਪੀਏਪੀ ਤੇ ਸ਼ੇਰਪੁਰ ਚੌਂਕ ਲੁਧਿਆਣਾ, ਪਟਿਆਲਾ ਜਿਹੜਾ ਚੰਡੀਗੜ੍ਹ ਰੋਡ ਜਾਂਦਾ ਤੇ ਭਵਾਨੀਗੜ੍ਹ, ਪੰਜਾਂ ਪੁਆਇੰਟਾਂ ਤੇ ਸਾਡਾ ਪ੍ਰੋਗਰਾਮ ਆ ਬਾਰਾਂ ਵਜੇ ਤੋਂ ਲੈ ਕੇ ਦੋ ਵਜੇ ਤੱਕ।
ਜੇਕਰ ਇਹ ਸਰਕਾਰ ਅਜੇ ਵੀ ਉਹ ਟੈਂਡਰ ਜਿਹੜਾ ਨਜਾਇਜ਼ ਟੈਂਡਰ ਲੈ ਕੇ ਆਉਂਦੀ ਸਾਡੇ ਮਹਿਕਮੇ 'ਚ ਨਹੀਂ ਰੱਦ ਕਰਦੀ, ਤੇ ਦੋ ਵਜੇ ਤੋਂ ਬਾਅਦ ਫਿਰ ਅਸੀਂ ਪੂਰਾ ਪੰਜਾਬ ਦੀਆਂ ਜਿਹੜੀਆਂ ਇੱਕਾ ਦੁੱਕਾ ਸਾਡੀਆਂ ਬੱਸਾਂ ਚੱਲਣ ਡੀਆਂ, ਉਹ ਵੀ ਬੰਦ ਕਰਾਂਗੇ। ਬੰਦ ਕਰਨ ਤੋਂ ਬਾਅਦ ਕੱਲ੍ਹ
ਵੱਲੋਂ ਤੁਹਾਡਾ ਧੱਕਾ ਮੁੱਕਾ ਵੀ ਕੀਤਾ ਗਿਆ, ਗਾਲ ਮੰਦਾ ਵੀ ਕੀਤਾ ਗਿਆ।
ਪ੍ਰਸ਼ਾਸਨ ਪਹਿਲਾਂ ਤਾਂ ਸਾਡੇ ਨਾਲ ਬੱਸ ਸਟੈਂਡ ਦੇ ਉੱਤੇ ਸਾਨੂੰ ਇਹਨਾਂ ਨੇ ਘੇਰਨ ਦੀ ਪੂਰੀ ਕੋਸ਼ਿਸ਼ ਕੀਤੀ। ਪ੍ਰਸ਼ਾਸਨ ਨੇ ਆਪ ਹੀ ਬੱਸ ਸਟੈਂਡ ਬੰਦ ਕਰਾ ਦਿੱਤਾ। ਸਾਡੀ ਕੋਈ ਬੱਸ ਸਟੈਂਡ ਬੰਦ ਕਰਾਉਣ ਦੀ ਕਾਲ ਨਹੀਂ ਹੈਗੀ। ਉੱਥੇ ਵੀ ਚਲੋ ਤੁਸੀਂ ਕਵਰੇਜ ਕੀਤਾ, ਪਰ ਫੇਰ ਵੀ ਇਹ ਸਾਡੇ ਵੱਡੇ ਭਰਾ ਵਾ। ਜੇ ਸਾਨੂੰ ਇਹ ਜੇਲ੍ਹਾਂ 'ਚ ਵੀ ਲੈ ਜਾਣਗੇ ਤੇ ਤਦ ਵੀ ਸਾਨੂੰ ਇਹਨਾਂ ਦਾ ਕੋਈ ਗਿਲਾ ਨਹੀਂ ਹੈਗਾ, ਪਰ ਅਸੀਂ ਆਪਣੀਆਂ ਮੰਗਾਂ ਜਿੰਨਾ ਚਿਰ ਸਾਡੀ ਟੈਂਡਰ ਰੱਦ ਨਹੀਂ ਹੁੰਦਾ, ਓਨਾ ਚਿਰ ਅਸੀਂ ਜਿਹੜਾ ਆਪਣਾ ਪ੍ਰਦਰਸ਼ਨ ਜਾਰੀ ਰੱਖਾਂਗੇ।
ਮੈਂ ਪਨਬੱਸ PRTC ਕੰਟਰੈਕਟ ਵਰਕਰ ਯੂਨੀਅਨ ਅੰਮ੍ਰਿਤਸਰ ਵਨ ਤੋਂ ਡਿਪੂ ਪ੍ਰਧਾਨ ਹੀਰਾ ਸਿੰਘ। ਜਿਹੜਾ ਅੱਜ ਦਾ ਪ੍ਰੋਟੈਸਟ ਕੀਤਾ ਗਿਆ ਵਾ, ਇਹ ਪਨਬੱਸ PRTC ਦੇ ਕੱਚੇ ਮੁਲਾਜ਼ਮਾਂ ਵੱਲੋਂ ਕੀਤਾ ਜਾ ਰਿਹਾ, ਕਿਉਂਕਿ ਵਿਭਾਗ ਦਾ ਜਿਹੜਾ ਨਿੱਜੀਕਰਨ ਕੀਤਾ ਜਾ ਰਿਹਾ ਵਾ ਸਰਕਾਰ ਵੱਲੋਂ ਅਤੇ ਵਿਭਾਗ ਵੱਲੋਂ ਜਿਹੜਾ ਨਿੱਜੀਕਰਨ ਕੀਤਾ ਜਾ ਰਿਹਾ ਵਾ, ਉਹਦੇ ਰੋਸ ਵਜੋਂ ਜਿਹੜਾ ਉਹ ਕੀਤਾ ਜਾ ਰਿਹਾ ਠੀਕ ਹੈ।
ਕੀ ਗੱਲ ਹੈ, ਕੋਈ ਮੰਗਾਂ ਤੁਹਾਡੀਆਂ ਮੰਨੀਆਂ ਨਹੀਂ ਜਾ ਰਹੀਆਂ? ਕਿਉਂਕਿ ਅੱਜ
ਸਾਡੀਆਂ ਮੰਗਾਂ ਮੰਨੀਆਂ ਹੋਈਆਂ ਜਿਹੜੀਆਂ ਲਾਗੂ ਨਹੀਂ ਕੀਤੀਆਂ ਜਾ ਰਹੀਆਂ, ਜਿਵੇਂ ਕਿ ਸਾਡੀ ਪਾਲਿਸੀ ਬਣੀ ਹੋਈ, ਪਾਲਿਸੀ ਲਾਗੂ ਨਹੀਂ ਕੀਤੀ ਜਾ ਰਹੀ, ਕੱਢੇ ਹੋਏ ਮੁਲਾਜ਼ਮ ਜਿਹੜੇ ਬਹਾਲ ਨਹੀਂ ਕੀਤੇ ਜਾ ਰਹੇ। ਉਲਟਾ ਕੀ ਆ ਕਿ ਪ੍ਰਸ਼ਾਸਨ ਵੱਲੋਂ ਜਿਹੜਾ ਆ, ਸਾਡੇ ਮੈਨੇਜਮੈਂਟ ਵੱਲੋਂ ਜਿਹੜਾ ਆ, ਕਿਲੋਮੀਟਰ ਸਕੀਮ ਬੱਸਾਂ ਜਿਹੜੀਆਂ ਡਿਪਾਰਟਮੈਂਟ ਦੇ ਵਿੱਚ ਪਾਈਆਂ ਜਾ ਰਹੀਆਂ ਤੇ ਵਿਭਾਗ ਦਾ ਜਿਹੜਾ ਨਿੱਜੀਕਰਨ ਕੀਤਾ ਜਾ ਰਿਹਾ, ਉਹਦੇ ਰੋਸ ਵਜੋਂ ਜਿਹੜਾ ਅੱਜ ਰੋਡ ਬੰਦ ਕੀਤੇ ਗਏ।
ਲੋਕੇਸ਼ਨ ਕੀ ਹੈ ਜਿਹੜਾ ਰੂਟ ਬੰਦ ਕੀਤਾ ਤੇ ਕਿੰਨੇ ਤੋਂ ਕਿੰਨੇ ਹੈ?
ਜਿਹੜਾ ਰੋਡ ਬੰਦ ਕੀਤਾ ਜੀ, ਅਸੀਂ ਅੱਜ ਆਪਣੇ ਅੰਮ੍ਰਿਤਸਰ ਗੋਲਡਨ ਗੇਟ ਕੀਤਾ ਹੋਇਆ ਬੰਦ। ਇਹ ਸਾਡਾ ਬਾਰਾਂ ਤੋਂ ਦੋ ਵਜੇ ਤੱਕ ਦਾ ਪ੍ਰੋਟੈਸਟ ਆ ਤੇ ਬਾਕੀ ਪ੍ਰਸ਼ਾਸਨ ਨਾਲ ਗੱਲਬਾਤ ਚੱਲ ਰਹੀ ਹੈ। ਜੇ ਸਾਡਾ ਟੈਂਡਰ ਦੀ ਤਰੀਕ ਜਾਂ ਟੈਂਡਰ ਰੱਦ ਹੋ ਜਾਂਦਾ ਤੇ ਇਹ ਜਿਹੜਾ ਪ੍ਰੋਟੈਸਟ ਆ ਉਹ ਪੋਸਟਪੋਨ ਕੀਤਾ ਜਾ ਸਕਦਾ।
ਜਿਹੜਾ ਗੋਲਡਨ ਗੇਟ ਦੇ ਉੱਤੇ ਕੁਝ ਜਿਹੜਾ ਕੁਝ ਲੋਕਾਂ ਦੁਆਰਾ ਜਿਹੜਾ ਧਰਨਾ ਲਗਾਇਆ ਗਿਆ ਸੀਗਾ, ਉਹ ਕੁਝ ਸਮੇਂ ਲਈ ਉਹ ਜਿਹੜਾ ਉਹ ਚੱਕ ਲਿਆ ਹੈ। ਉਹਨਾਂ ਦਾ ਗਵਰਨਮੈਂਟ ਵੱਲੋਂ ਉਹਨਾਂ ਨੂੰ ਨੈਕਸਟ ਡੇਟ ਵੀ ਮਿਲ ਚੁੱਕੀ ਹੈ। ਸੋ ਰੋਡ is clear, ਸਾਰੇ ਆਵਾਜਾਈ ਇਸ ਵਿੱਚ ਸੁਚਾਰੂ ਰੂਪ ਨਾਲ ਚੱਲ ਰਹੀ ਹੈ।